ਸਭ ਤੋਂ ਪਹਿਲਾਂ ਮਾਝੇ ਦੀ ਪਵਿੱਤਰ ਧਰਤੀ ਔਰ ਸ਼ਹੀਦਾਂ ਦੇ ਸਰਤਾਜ ਕਹੇ ਜਾਂਦੇ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਪਵਿੱਤਰ ਧਰਤੀ, ਚਰਨ ਛੋਹ ਪ੍ਰਾਪਤ ਧਰਤੀ, ਬਾਬਾ ਬੁੱਢਾ ਜੀ ਦੀ ਧਰਤੀ, ਸ੍ਰੀ ਗੁਰੂ ਤੇਗ ਬਹਾਦਰ ਜੀ, ਜਿਨ੍ਹਾਂ ਦੀ 350 ਸਾਲਾ ਸ਼ਹੀਦੀ ਪੁਰਬ ਮਨਾ ਰਹੇ ਹਾਂ ਇਸ ਸਾਲ, ਉਹਨਾਂ ਦੀ ਚਰਨ ਛੋਹ ਪ੍ਰਾਪਤ ਧਰਤੀ। ਮੈਂ ਸਜਦਾ ਕਰਦਾ ਤਰਨਤਾਰਨ ਦੀ ਇਸ ਧਰਤੀ ਨੂੰ, ਮੈਂ ਸਜਦਾ ਕਰਦਾ ਝਬਾਲ ਦੀ ਇਸ ਧਰਤੀ ਨੂੰ ਔਰ ਮਾਝੇ ਦੇ ਇਨਕਲਾਬੀ ਤੇ ਅਣਖੀ ਲੋਕਾਂ ਨੂੰ। ਸਭ ਤੋਂ ਪਹਿਲਾਂ ਮੇਰੇ ਵੱਲੋਂ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡਾ ਇੰਨੀ ਭਾਰੀ ਗਿਣਤੀ ਦੇ ਵਿੱਚ ਇੱਥੇ ਆਉਣਾ, ਤੁਹਾਡਾ ਇੰਨਾ ਜੋਸ਼ ਤੇ ਜਜ਼ਬੇ ਨਾਲ ਇੱਥੇ ਆਉਣਾ, ਇਸ ਗੱਲ ਦਾ ਸੰਕੇਤ ਹੈ, ਇਸ ਗੱਲ ਦਾ ਪ੍ਰਤੀਕ ਹੈ ਕਿ ਤਰਨਤਾਰਨ ਵਾਲੇ, ਮਾਝੇ ਵਾਲੇ ਜੀ, ਇਹ ਤੁਸੀਂ ਧੰਨਵਾਦ ਕਰ ਰਹੇ ਹੋ 10 ਲੱਖ ਰੁਪਏ ਦਾ ਜਿਹੜਾ ਆਪਾਂ ਇਲਾਜ ਵਾਲਾ ਜਿਹੜਾ ਬੀਮਾ ਹਰ ਪਰਿਵਾਰ ਨੂੰ ਦਿੱਤਾ, ਉਹਦੇ ਲਈ ਧੰਨਵਾਦ। ਬਹੁਤ ਬਹੁਤ ਮਿਹਰਬਾਨੀ ਜਨਾਬ, ਬਹੁਤ ਬਹੁਤ ਸ਼ੁਕਰੀਆ ਜਨਾਬ। ਇੱਕ ਵਾਰ ਜ਼ੋਰਦਾਰ ਤਾੜੀਆਂ ਇਹਨਾਂ ਦੇ ਨਾਲ। ਉਹਦਾ ਮੈਂ ਜ਼ਿਕਰ ਕਰੂੰਗਾ ਅੱਗੇ ਜਾ ਕੇ। ਬੈਠੋ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਦਿਖਾ ਦਿਓ ਜੀ, ਇਹ ਵੀ ਛਾਪ ਦਿਓ ਭਰਾਵੋ, ਵਿਰੋਧ ਵਾਲੇ ਛਾਪਦੇ ਰਹਿੰਦੇ ਹੋ। ਸੋ ਵੀਰੋ, ਇੱਥੇ ਤੁਹਾਡਾ ਚੱਲਿਆ ਹੋਇਆ ਇੱਕ ਕਦਮ ਸਾਡੇ ਸਿਰ ਮੱਥੇ। ਸਟੇਜ ਤੇ ਸਾਡੀ ਮਾਝੇ ਦੀ ਸਾਰੀ ਅਣਥੱਕ ਟੀਮ ਬੈਠੀ ਹੈ। ਲਾਲਜੀਤ ਭੁੱਲਰ ਜੀ ਕੈਬਨਿਟ ਮਿਨਿਸਟਰ ਬੈਠੇ ਨੇ ਔਰ ਹਰਭਜਨ ਸਿੰਘ ਜੀ ਈਟੀਓ ਜੰਡਿਆਲਾ ਗੁਰੂ ਤੋਂ ਐਮਐਲਏ ਵੀ ਨੇ, ਨਾਲ ਮਿਨਿਸਟਰ ਵੀ ਨੇ। ਡੇਰਾ ਬਾਬਾ ਨਾਨਕ ਤੋਂ ਐਮਐਲਏ ਸਾਹਿਬਾਨ ਬੈਠੇ ਨੇ, ਬਟਾਲੇ ਤੋਂ ਸ਼ੈਰੀ ਕਲਸੀ ਜੀ, ਤਰਨਤਾਰਨ ਦੀ ਸਾਡੀ ਸਾਰੀ ਟੀਮ, ਰਣਜੀਤ ਚੀਮਾ ਹੋਰੀਂ, ਪਵਲੀਨ ਹੋਰੀਂ, ਸਾਰੇ ਜਿੰਨੇ ਵੀ ਸਾਡੀ ਟੀਮ ਜਿਹੜੀ ਹੈ, ਸਰਵਣ ਸਿੰਘ ਧੁੰਨ ਜੀ ਬੈਠੇ ਨੇ, ਬਰਸਟ ਸਾਹਿਬ ਬੈਠੇ ਆ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇਹਨਾਂ ਸਾਰਿਆਂ ਨੂੰ ਇਹਨਾਂ ਸਟੇਜ ਤੇ ਬਿਠਾਉਣ ਵਾਲੇ ਤੁਸੀਂ ਬੈਠੇ ਹੋ।
ਕਿਉਂਕਿ ਇਹ ਤੁਹਾਡਾ ਹੀ ਪ੍ਰਤਾਪ ਹੈ, ਤੁਸੀਂ ਲਾਈਨਾਂ 'ਚ ਲੱਗੇ, ਧੁੰਦ ਨਹੀਂ ਦੇਖੀ, ਧੁੱਪ ਨਹੀਂ ਦੇਖੀ, ਜਦੋਂ ਵੀ ਆਵਾਜ਼ ਮਾਰੀ ਤੁਸੀਂ ਪਹੁੰਚੇ। ਇਹੀ ਚੀਜ਼ ਸਾਡਾ ਹੌਸਲਾ ਵਧਾਉਂਦੀ ਹੈ। ਜਿਸ ਤਰ੍ਹਾਂ ਲਾਲਜੀਤ ਭੁੱਲਰ ਜੀ ਨੇ ਕਿਹਾ, ਇਹ ਇਲੈਕਸ਼ਨ ਆਉਣੀ ਨਹੀਂ ਚਾਹੀਦੀ ਸੀ। ਤੁਸੀਂ ਪਹਿਲਾਂ ਹੀ ਕਸ਼ਮੀਰ ਸਿੰਘ ਸੋਹਲ, ਜਿਹੜੇ ਇਸ ਦੁਨੀਆ 'ਚ ਨਹੀਂ ਰਹੇ, ਉਹਨਾਂ ਨੂੰ ਬਹੁਮਤ ਨਾਲ ਚੁਣ ਲਿਆ ਸੀ, ਪਰ ਪਰਮਾਤਮਾ ਨੂੰ ਕੁਝ ਹੋਰ ਮਨਜ਼ੂਰ ਸੀ, ਕਿਉਂਕਿ ਇਹ ਕਿਸੇ ਦੇ ਹੱਥ 'ਚ ਨਹੀਂ, ਇਹ ਪਰਮਾਤਮਾ ਦੇ ਹੱਥ 'ਚ ਹੈ। ਉਹਦੇ ਹੁਕਮ ਬਿਨਾਂ ਪੱਤਾ ਨਹੀਂ ਹਿਲਦਾ। ਤਾਂ ਇਹ ਆਉਣ ਵਾਲੇ ਦਿਨਾਂ 'ਚ ਇਲੈਕਸ਼ਨ ਆਊਗੀ ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਸੋਹਲ ਸਾਹਿਬ ਦੀ ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਬੜਾ ਉਹਨਾਂ ਦਾ ਮੇਰੇ ਨਾਲ ਮੋਹ ਸੀ, ਜਦੋਂ ਵਿਧਾਨ ਸਭਾ ਵੀ ਆਉਣਾ ਜਾਂ ਵੈਸੇ ਵੀ ਆਉਣਾ, ਹਰ ਵਕਤ ਹਲਕੇ ਦੀਆਂ ਗੱਲਾਂ ਉਹਨਾਂ ਨੇ ਕਰਨੀਆਂ, ਆਹ ਚਾਹੀਦਾ ਹੈ, ਆਹ ਕਰ ਦਈਏ ਤਾਂ ਹੋਰ ਜ਼ਿਆਦਾ ਵਧੀਆ ਹੋ ਜੂ। ਸਾਊ ਸ਼ਰੀਫ ਬੰਦੇ ਸੀ। ਸੋ ਅੱਜ ਬੜਾ ਇਤਿਹਾਸਕ ਦਿਨ ਹੈ, ਖਾਸ ਤੌਰ ਤੇ ਪੇਂਡੂ ਖੇਤਰਾਂ ਵਾਸਤੇ। ਅੱਜ ਪੇਂਡੂ ਲਿੰਕ ਸੜਕਾਂ, ਉਹਨਾਂ ਦੀ ਰਿਪੇਅਰ ਤੇ ਅਪਗ੍ਰੇਡੇਸ਼ਨ ਦਾ ਕੰਮ ਸ਼ੁਰੂ ਹੋਣ ਜਾ ਰਿਹਾ ਹੈ। ਨਾਲ ਨਾਲ ਅਸੀਂ ਇਹ ਵੀ ਕੀਤਾ ਕਿ 5 ਸਾਲ ਵਾਸਤੇ ਉਹ ਸੜਕ ਦੀ ਰਿਪੇਅਰ ਜਾਂ ਮੇਨਟੇਨੈਂਸ ਵੀ ਜ਼ਿੰਮੇਵਾਰੀ ਠੇਕੇਦਾਰ ਦੀ ਹੋਊਗੀ, ਜਿਹਨੂੰ ਠੇਕਾ ਮਿਲੂਗਾ। ਇਹ ਗੱਲ ਮੈਂ ਠੇਕੇਦਾਰਾਂ ਨੂੰ ਬੁਲਾ ਲਿਆ ਸੀ, ਸਾਰੇ ਪੰਜਾਬ ਦੇ ਠੇਕੇਦਾਰਾਂ ਨੂੰ, ਹਜੇ ਟੈਂਡਰ ਨਹੀਂ ਹੋਏ ਸੀ। ਮੈਂ ਕਿਹਾ ਤੁਹਾਡੇ ਚੋਂ ਮਿਲਣਗੇ, 400-500, 800 ਠੇਕੇਦਾਰ ਹੋਣਾ ਪੰਜਾਬ ਜਿੰਨਾ ਵੀ, ਸਾਰੇ ਬੁਲਾ ਲਏ। ਮੈਂ ਤੁਹਾਡੇ ਚੋਂ ਮਿਲਣਗੇ ਠੇਕੇ? ਕਹਿੰਦੇ ਹਾਂਜੀ। ਮੈਂ ਕਿਹਾ ਤੁਹਾਨੂੰ ਟੈਂਡਰ ਵੇਲੇ ਕੋਈ ਅਫਸਰ ਤੁਹਾਨੂੰ ਇਹ ਨਹੀਂ ਕਹੂਗਾ ਕਿ ਮੇਰਾ ਹਿੱਸਾ ਦੇ। ਉਸ ਤੋਂ ਬਾਅਦ ਜਦੋਂ ਬਜਰੀ, ਲੁੱਕ, ਤੁਹਾਡੇ ਕੋਲ ਸੜਕ ਬਣਾਉਣ ਵਾਸਤੇ ਮਟੀਰੀਅਲ ਪਹੁੰਚ ਗਿਆ, ਤੁਹਾਨੂੰ ਕੋਈ PWD ਦਾ ਜਾਂ ਮੰਡੀ ਬੋਰਡ ਦਾ ਅਧਿਕਾਰੀ ਇਹ ਨਹੀਂ ਕਹਿ ਸਕਦਾ ਕਿ ਇਹ ਚੋਂ ਇੰਨਾ ਹਿੱਸਾ ਮੇਰਾ। ਜਦੋਂ ਤੱਕ ਠੇਕੇਦਾਰ ਜਿਹੜਾ ਹੈ, ਉਹਦੀ ਵਾਰੀ ਆਉਂਦੀ ਹੈ, ਉਹਦੇ ਕੋਲ ਹਿੱਸਾ ਹੀ ਨਹੀਂ ਰਹਿੰਦਾ, ਉਹ ਫਿਰ ਸੜਕ ਚੋਂ ਹਿੱਸਾ ਕੱਢ ਲੈਂਦਾ ਹੈ। ਫਿਰ ਮੂਹਰੇ ਮੂਹਰੇ ਬਣੀ ਜਾਂਦੀ ਹੈ, ਪਿੱਛੇ ਪਿੱਛੇ ਟੁੱਟੀ ਜਾਂਦੀ ਹੈ। ਕਾਰਨ ਕੀ ਹੈ ਕਿ ਉੱਪਰੋਂ ਲੈ ਕੇ ਥੱਲੇ ਤੱਕ ਭ੍ਰਿਸ਼ਟਾਚਾਰ ਸਾਰਾ। ਮੈਂ ਉਹਨਾਂ ਨੂੰ ਗਰੰਟੀ ਦੇਤੀ, ਤੁਹਾਨੂੰ ਕੋਈ ਅਫਸਰ ਤੰਗ ਨਹੀਂ ਕਰੂਗਾ, ਕੋਈ ਤੁਹਾਨੂੰ ਲੀਡਰ ਤੰਗ ਨਹੀਂ ਕਰੂਗਾ, ਪਰ ਸੜਕ ਇਹੋ ਜਿਹੀ ਬਣਾ ਦਿਓ ਕਿ ਭਾਵੇਂ ਉਹ ਕਹਿੰਦੇ, ਮੈਨੂੰ ਕਹਿੰਦੇ ਸੜਕ ਤੇ ਭਾਵੇਂ ਬੰਟੇ ਖੇਲ ਲਿਓ ਜੀ। ਮੈਂ ਕਿਹਾ ਬੰਟੇ ਬਿਨਾਂ ਕੁੱਤੀ ਤੋਂ ਨਹੀਂ ਖੇਲੇ ਜਾਂਦੇ, ਕੁੱਤੀ ਨਹੀਂ ਉੱਥੇ ਬਣਨੀ ਚਾਹੀਦੀ, ਟੋਆ ਨਹੀਂ ਪੈਣਾ ਚਾਹੀਦਾ। ਊਂ ਭਾਵੇਂ ਬੰਟੇ ਖੜਾ ਲਿਓ, ਸਾਨੂੰ ਦਿਖਾ ਲਿਓ ਬੰਟੇ। ਸੋ ਇਹੋ ਜਿਹੀਆਂ ਸੜਕਾਂ। ਔਰ ਸਭ ਤੋਂ ਵੱਡੀ ਗੱਲ, ਇੱਕ ਗੱਲ ਹੋਰ ਨੋਟ ਕਰੇ, ਇਹ ਆਪਾਂ ਹੀ ਕਰ ਸਕਦੇ ਹਾਂ ਪਿੰਡਾਂ ਵਾਲੇ, ਜਿਨ੍ਹਾਂ ਨੂੰ ਪਤਾ ਹੈ।